ਸਾਰੇ ਚੌਂਕੜਾ ਲਾ ਕੇ ਬੈਠੋ। ਤੇ ਜਿਹੜੇ ਉੱਠ ਕੇ ਜਾ ਰਹੇ ਨੇ ਸੱਜਣਾਂ ਨੂੰ ਬੇਨਤੀ ਹੈ ਕਿ ਹੁਣ ਸਾਡੀ ਝੋਲੀ ਵਿੱਚ ਨਾਮ ਦੀ ਦਾਤ ਮੰਗਣੀ ਹੈ, ਗੁਰੂ ਸਾਹਿਬ ਤੋਂ ਦਾਤ ਪੈਣੀ ਹੈ। ਸੋ ਸਾਰੇ ਜਿੱਥੇ ਜਿੱਥੇ ਥਾਂ ਹੈ, ਚੌਂਕੜਾ ਲਾ ਕੇ ਸਾਰੇ ਗੁਰੂ ਦੇ ਸ਼ਬਦ ਵਿੱਚ ਜੁੜਨ ਦੀ ਕੋਸ਼ਿਸ਼ ਕਰੋ। ਵਾਹਿਗੁਰੂ, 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 ਵਾਹਿਗੁਰੂ। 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 ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਵਿਸਰ ਨ ਤੂੰ ਦਾਤਾਰ, ਆਪਣਾ ਨਾਮ ਦੇਹੁ, ਗੁਣ ਗਾਵਾਂ ਦਿਨ ਰਾਤ, ਨਾਮ ਧਿਆਉ। ਇਹ ਦਾਤ ਸਤਿਗੁਰਾਂ ਦੇ ਦਰ ਤੋਂ ਮੰਗੀਏ। ਸੋ ਇੱਕ ਬੇਨਤੀ ਹੈ ਤੇ ਸਮਾਪਤੀ ਕਰਾਂਗੇ। ਸਿੱਖੀ ਦੇ ਪ੍ਰਚਾਰ ਵਾਸਤੇ ਪਿੰਡਾਂ ਵਿੱਚ ਜਿਵੇਂ ਜਾ ਕੇ ਵੇਖਿਆ, ਦੂਰ ਦਰਾਜ ਵਿੱਚ ਕੋਈ ਪ੍ਰਚਾਰ ਨਹੀਂ ਹੋ ਰਿਹਾ। ਉਹ ਇੱਕ ਉਪਰਾਲਾ ਸਾਹਿਬਜ਼ਾਦੇ ਸੇਵਾ ਦਲ ਲੁਧਿਆਣਾ ਵੱਲੋਂ ਕੀਤਾ ਗਿਆ ਕਿ ਕੋਈ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਗ੍ਰੰਥੀ ਸਿੰਘ ਨੇ, ਜਿਵੇਂ ਅਸੀਂ ਉਹਨਾਂ ਨਾਲ ਵਰਤ ਰਹੇ ਹਾਂ, ਅੱਗੋਂ ਆਪਣੇ ਗ੍ਰੰਥੀ ਕੋਈ ਬੱਚੇ ਬਣਾਉਣ ਲਈ ਤਿਆਰ ਨਹੀਂ। ਇਸ ਕਰਕੇ ਜਿਹੜੇ ਪਿੰਡਾਂ ਦੇ ਵਿੱਚ, ਜਿਨ੍ਹਾਂ ਦੇ ਘਰ ਵਿੱਚ ਇੰਜ ਕਹਿ ਲਓ ਮੁੱਕਦੀ ਗੱਲ ਵੀ ਚੰਗੀ ਰੋਟੀ ਪੱਕਦੀ ਹੈ, ਜ਼ਮੀਨ ਜਾਇਦਾਦ ਹੈ, ਉਹ ਇੱਕ ਇੱਕ ਬੱਚਾ ਇੱਕ ਪਿੰਡ ਵਿੱਚੋਂ ਕੋਈ ਵੀ ਇੱਕ ਪਰਿਵਾਰ, ਇੱਕ ਬੱਚਾ ਉਹ ਸਾਨੂੰ ਦੇ ਤੇ ਆਪਣੇ ਘਰ ਵਿੱਚ ਹੀ ਰਹਿ ਕੇ ਸਿਰਫ ਉਹਨੇ ਮਹੀਨੇ ਬਾਅਦ ਇੱਕ ਵਾਰੀ ਸਾਡੇ ਕੋਲ ਜਾਣਾ, ਮੈਟਰ ਲੈ ਆਉਣਾ, ਇੱਕ ਮਹੀਨਾ ਪੜ੍ਹੇ ਘਰ ਆਪਣਾ ਆਪਣਾ ਕੰਮ ਕਰੇ।
ਤੇ 2 ਸਾਲ ਦਾ ਇਹ ਕੋਰਸ ਹੈ, 24 ਕੋਰਸ ਨੇ। 2 ਸਾਲਾਂ ਵਿੱਚ ਉਹ ਜ਼ਿਆਦਾ ਨਹੀਂ ਤੇ ਆਪਣੇ ਜੋਗਾ ਹੋ ਜਾਏਗਾ, ਤੇ ਜੇ ਜ਼ਿਆਦਾ ਰੁਚੀ ਕਰੇਗਾ ਤੇ ਉਹ ਚਾਰ ਬੰਦਿਆਂ ਦੇ ਵਿੱਚ ਅੱਧਾ ਘੰਟਾ ਗੁਰੂ ਦੀ ਵਿਚਾਰ ਵੀ ਕਰ ਸਕਦਾ, ਤਾਂ ਕਿ ਉਹ ਪਿੰਡਾਂ ਦੇ ਵਿੱਚ ਜਿੱਥੇ ਕੋਈ ਕਥਾ ਵਾਚਕ ਨਹੀਂ ਹੈ, ਭਾਵੇਂ ਕਿੰਨੀ ਕਥਾ ਆ ਰਹੀ ਹੈ, ਲਾਈਵ ਆ ਰਹੀ, ਉਹ ਚੀਜ਼ ਹੋਰ ਹੈ। ਇੱਕ ਗੁਰੂ ਦੇ ਦਰਬਾਰ ਤੇ ਜਿਹੜੀ ਕਥਾ ਹੋਣੀ ਹੈ ਗੁਰੂ ਦੇ ਦਰ ਤੇ, ਉਹ ਵੱਖਰੀ ਚੀਜ਼ ਹੈ। ਸੋ ਇਹ ਜਿਨ੍ਹਾਂ ਨੇ ਹੋਰ ਜਾਣਕਾਰੀ ਲੈਣੀ ਹੈ, ਉਹ ਉੱਥੇ ਬਾਹਰ ਲੰਗਰ ਪਾਣੀ ਛਕਣਾ ਹੈ, ਉੱਥੇ ਆ ਕੇ ਤੁਸੀਂ ਹੋਰ ਪੁੱਛ ਕਰ ਸਕਦੇ ਹੋ ਵੀ ਇਹ ਕਿਵੇਂ ਹੋਏਗਾ। ਇਹ ਇੱਕ ਉਪਰਾਲਾ ਹੈ ਨਿਸ਼ਕਾਮ ਸੰਗਤ ਦੀ ਸੇਵਾ ਵਾਸਤੇ, ਤਾਂ ਕਿ ਜਿਹੜਾ ਗੁਰੂ ਸਾਹਿਬ ਨੇ ਏਡਾ ਵੱਡਾ ਉਪਕਾਰ 1430 ਅੰਗਾਂ ਵਿੱਚ ਕੀਤਾ ਹੈ, ਉਹਨੂੰ ਆਪਾਂ ਵਧਾਈਏ। ਅਸੀਂ ਜ਼ਿੰਮੇਵਾਰ ਹਾਂ, ਜਿਨ੍ਹਾਂ ਨੇ ਅੰਮ੍ਰਿਤ ਛਕਿਆ, ਸਿੱਖੀ ਵਾਲਾ, ਸਿੱਖੀ ਦਾ ਜਿਨ੍ਹਾਂ ਨੂੰ ਪਤਾ, ਉਹ ਜ਼ਿੰਮੇਵਾਰ ਨੇ। ਜੇ ਨਹੀਂ ਜ਼ਿੰਮੇਵਾਰੀ ਨਿਭਾਉਂਦੇ, ਫਿਰ ਗੁਰੂ ਦੇ ਦੇਣਦਾਰ ਅਸੀਂ ਹੋਵਾਂਗੇ, ਕਿਉਂਕਿ ਜਿਨ੍ਹਾਂ ਨੂੰ ਨਹੀਂ ਪਤਾ, ਉਹ ਤਾਂ ਸੌਖਾ ਕਹਿ ਸਕਦੇ, ਉਹਨਾਂ ਨੂੰ ਪਤਾ ਨਹੀਂ ਹੈ, ਪਰ ਸਾਨੂੰ ਪਤਾ ਹੈ। ਅਸੀਂ ਪਤਾ ਹੋਣ ਦੇ ਬਾਵਜੂਦ ਕੁਝ ਨਹੀਂ ਕਰਦੇ। ਤਾਂ ਫਿਰ ਕਹਿੰਦੇ ਆ ਵੀ ਕੋਈ ਸੁਣਦਾ ਨਹੀਂ, ਤਾਂ ਕੋਈ ਸੁਣੇ ਨਾ ਸੁਣੇ, ਗੁਰੂ ਨਾਨਕ ਦੇਵ ਜੀ ਨੇ ਕਿੱਥੋਂ ਸ਼ੁਰੂ ਕੀਤਾ ਸੀ? ਦੋ ਦੋ ਚਾਰ ਚਾਰ ਬੰਦਿਆਂ ਨਾਲ ਗੱਲ ਕਰਨੀ ਸ਼ੁਰੂ ਕੀਤੀ ਸੀ ਤੇ ਅੱਜ ਆਪਾਂ ਸਾਰੇ ਮਹਾਰਾਜ ਦਾ ਉਪਕਾਰ ਜਿਹੜਾ ਉਹਨਾਂ ਦਾ ਸੁੱਖ ਮਾਣ ਰਹੇ ਹਾਂ। ਉਹ ਸਾਡਾ ਵੀ ਫਰਜ਼ ਬਣਦਾ ਹੈ। ਸੋ ਆਪ ਸਾਰੀ ਸੰਗਤ ਨੇ ਬੜੇ ਟਿਕਾਅ ਦੇ ਨਾਲ ਸਰਵਣ ਕੀਤਾ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਹੈ। ਅਸਥਾਨ ਦੇ ਪ੍ਰਬੰਧਕ ਸੰਤ ਬਾਬਾ ਹਰਭਜਨ ਸਿੰਘ ਜੀ, ਬਾਬਾ ਮਹਿਤਾਬ ਸਿੰਘ ਜੀ ਮਹਾਂਪੁਰਸ਼ਾਂ ਦੀ ਯਾਦ ਮਨਾ ਰਹੇ ਨੇ। ਉਪਰਾਲਾ ਇਹ ਹੈ ਕਿ ਗੁਰੂ ਦੀ ਬਾਣੀ ਦੇ ਨਾਲ ਜੋੜਿਆ ਜਾ ਸਕੇ। ਕੱਲ੍ਹ ਨੂੰ ਅੰਮ੍ਰਿਤ ਸੰਚਾਰ ਹੋਣਾ ਹੈ, ਤੋ ਜਿਨ੍ਹਾਂ ਨੇ ਅੰਮ੍ਰਿਤ ਨਹੀਂ ਛਕਿਆ ਅਜੇ ਤੱਕ, ਉਹ ਅੰਮ੍ਰਿਤ ਦੀ ਦਾਤ ਪ੍ਰਾਪਤ ਕਰਨ। ਸਾਰਿਆਂ ਦਾ ਧੰਨਵਾਦ ਹੈ। ਆਓ ਗੁਰੂ ਸਾਹਿਬ ਦਾ ਸ਼ੁਕਰਾਨਾ, ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਕੁਲਵੰਤ ਸਿੰਘ ਜੀ ਲੁਧਿਆਣੇ ਵਾਲੇ, ਸਾਹਿਬਜ਼ਾਦੇ ਸੇਵਾਦਾਰ 239 ਦੇ ਮੁੱਖ ਸੇਵਾਦਾਰ, ਜਿਨ੍ਹਾਂ ਨੇ ਮਹਾਂਪੁਰਖਾਂ ਦੇ ਸੱਦੇ ਨੂੰ ਪ੍ਰਵਾਨ ਕਰਦਿਆਂ ਉਚੇਚੇ ਤੌਰ ਤੇ ਹਾਜ਼ਰੀ ਭਰੀ ਹੈ। ਬਹੁਤ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਅਪਾਰ ਬਖਸ਼ਿਸ਼, ਕਿਰਪਾ ਭਰੇ ਬਚਨ ਸੰਗਤ ਦੇ ਨਾਲ ਸਾਂਝੇ ਕੀਤੇ। ਤੇ ਸਾਡੇ ਵਰਤਮਾਨ ਸਮੇਂ ਦੇ ਜਿਹੜੇ ਹਾਲਾਤ ਨੇ, ਸਤਿਕਾਰਯੋਗ ਗਿਆਨੀ ਜੀ ਦੀ ਮੁਬਾਰਕ ਰਸਨਾ ਤੋਂ ਆਪ ਜੀ ਨੇ ਉਹ ਬਚਨ ਸਰਵਣ ਕੀਤੇ ਨੇ। ਭਾਈ ਸਾਹਿਬ ਭਾਈ ਗੁਰਦਾਸ ਜੀ ਦਾ ਇੱਕ ਕਵਿਤ ਹੈ ਕਿ ਸਾਡੇ ਅੱਜ ਦੇ ਮੌਜੂਦਾ ਹਾਲਾਤ ਕਿਹੋ ਜਿਹੇ ਬਣਦੇ ਜਾ ਰਹੇ ਨੇ, ਅਸੀਂ ਅਵੇਸਲੇ ਹੁੰਦੇ ਜਾ ਰਹੇ ਹਾਂ, ਸਾਡੀ ਬੜੀ ਵੱਡੀ ਕਮਜ਼ੋਰੀ ਹੈ, ਅਸੀਂ ਇਹਨੂੰ ਲੁਕਾਉਣ ਦਾ ਯਤਨ ਨਾ ਕਰੀਏ। ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਜੀ ਨੇ ਕਿਹਾ, ਜੈਸੀ ਬੈਲ ਤੇਲੀ ਕੋ ਜਾਣਤ ਕਈ ਕੋਸ ਚੱਲਿਓ ਹੈ, ਨੈਣ ਉਗਲਤ ਵਹੀ ਠਾਉ ਹੀ ਠਿਕਾਨੋ ਹੈ। ਕਿ ਜਿਵੇਂ ਤੇਲੀ ਕੀ ਕਰਦਾ ਵੀ ਕੋਹਲੂ ਦੇ ਦੁਆਲੇ ਬੈਲ ਨੂੰ ਬੰਨ੍ਹ ਦਿੰਦਾ, ਉੱਪਰ ਪੱਟੀ ਬੰਨ੍ਹ ਦਿੰਦਾ ਉਹਦੇ। ਤੇ ਪੁਰਾਣੇ ਬਜ਼ੁਰਗ ਜਿਹੜੇ ਬੈਠੇ ਉਹਨਾਂ ਨੂੰ ਪਤਾ, ਉਹਨਾਂ ਕੋਲ ਪੁੱਛੋ, ਕਹਿੰਦੇ ਵੀ ਜਿਹੜਾ ਕੋਹਲੂ ਦੇ ਦੁਆਲੇ ਬੈਲ ਘੁੰਮਦਾ ਸੀ, ਉਹ ਚਾਰ ਪਹਿਰਾਂ ਦੇ ਵਿੱਚ 18 ਕੋਹ ਪੰਧ ਤੈਅ ਕਰ ਲੈਂਦਾ ਸੀ। ਤੇ ਬੈਲ ਮਨ ਦੇ ਵਿੱਚ ਸੋਚਦਾ ਕਿ ਮੈਂ ਬੜੀ ਦੂਰ ਚਲਾ ਗਿਆ ਹੋਏਗਾ। ਪਰ ਜਦੋਂ ਤੇਲੀ ਨੇ ਬੈਲ ਦੀਆਂ ਅੱਖਾਂ ਤੋਂ ਖੋਪੇ ਲਾਹੇ ਤੇ ਬੈਲ ਕੀ ਵੇਖਦਾ, ਜਿੱਥੇ ਆਣ ਕੇ ਸ਼ੁਰੂ ਕੀਤਾ ਸੀ ਉੱਥੇ ਦਾ ਉੱਥੇ ਖਲੋਤਾ। ਤਿੰਨ ਬਚਨ ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਜੀ ਨੇ ਕਵਿਤ ਦੇ ਵਿੱਚ ਸਾਂਝੇ ਕੀਤੇ ਨੇ। ਫਿਰ ਕਹਿੰਦੇ ਵੀ ਸੁਤੰਤਰ ਦਿਸੰਤਰ, ਸੌਂਦਿਆਂ ਜਾਗਦਿਆਂ ਅਚੇਤਨ ਜਿਹੜੀ ਸਾਡੀ ਸ਼ਕਤੀ ਸੀ ਉਹ ਸੁੱਤੀ ਰਹੀ ਤੇ ਸਾਡੀ ਜ਼ਿੰਦਗੀ ਜਿਹੜੀ ਸੀ, ਰੈਣ ਗਵਾਈ ਸੋਏ ਕੈ, ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕਉਡੀ ਬਦਲੈ ਜਾਏ। ਚਾਰ ਗਵਾਇਆ ਹੰਢ ਕੈ, ਚਾਰ ਗਵਾਇਆ ਸੰਮ, ਲੇਖਾ ਲੇਖਾ ਰੱਬ ਮੰਗੇਸੀਆ ਤੂੰ ਆਹੋ ਤੇਰੇ ਕੰਮ। ਇਹ ਵਰਤਮਾਨ ਸਮੇਂ ਦੇ ਹਾਲਾਤ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਕੁਲਵੰਤ ਸਿੰਘ ਜੀ ਲੁਧਿਆਣੇ ਵਾਲੇ ਮਹਾਂਪੁਰਖ ਆਪ ਜੀ ਦੇ ਨਾਲ ਬਚਨ ਸਾਂਝੇ ਕਰ ਰਹੇ ਸੀ। ਸਾਧ ਸੰਗਤ ਜੀ, ਹਰ ਇੱਕ ਪੰਥ ਦੇ ਪ੍ਰਚਾਰਕ ਦਾ ਜਿਹੜਾ ਫਰਜ਼ ਹੈ, ਉਹਨੂੰ ਬਾਖੂਬੀ ਤਰੀਕੇ ਦੇ ਨਾਲ ਸਤਿਕਾਰਯੋਗ ਗਿਆਨੀ ਕੁਲਵੰਤ ਸਿੰਘ ਜੀ ਨਿਭਾ ਰਹੇ ਨੇ। ਪ੍ਰਚਾਰਕ ਸਿੰਘਾਂ ਨੂੰ ਆਪਣੇ ਕੋਲ ਤਨਖਾਹਾਂ ਦੇ ਕੇ, ਖਰਚੇ ਦੇ ਕੇ ਸੰਗਤਾਂ ਦੇ ਵਿੱਚ ਨਿਸ਼ਕਾਮ ਪ੍ਰਚਾਰ ਕਰਨ ਵਾਸਤੇ ਭੇਜਣਾ, ਜਿਵੇਂ ਬੇਨਤੀ ਕਰ ਰਹੇ ਸੀ। 2 ਸਾਲਾਂ ਗੁਰਮਤਿ ਕੋਰਸ ਆਪਣੇ ਹੱਥੀਂ ਲਿਖਿਆ ਤੇ ਜਿੰਨੇ ਜਿੰਨੇ ਗ੍ਰੰਥੀ ਸਿੰਘਾਂ ਨੇ ਪੜ੍ਹੇ, ਉਹ ਕਥਾਵਾਚਕ ਬਣ ਗਏ। ਉਹਨਾਂ ਦੇ ਕੋਲ ਕੁਝ ਵੀ ਨਹੀਂ ਲਿਆ ਜਾ ਰਿਹਾ, ਸਿਰਫ ਇਹ ਸੀ ਕਿ ਸਾਡੇ ਜਿਹੜੇ ਵਰਤਮਾਨ ਸਮੇਂ ਦੀਆਂ ਦਰਪੇਸ਼ ਮੁਸ਼ਕਲਾਂ ਨੇ, ਮਹਾਰਾਜ ਜੀ ਦੇ ਸਤਿਕਾਰ ਬਾਬਤ, ਸ਼ੰਕਿਆਂ ਬਾਬਤ, ਭੁਲੇਖਿਆਂ ਬਾਬਤ, ਉਸ ਤੋਂ ਅਸੀਂ ਜਾਗਰੂਕ ਹੋ ਕੇ ਸਤਿਗੁਰਾਂ ਜੀ ਦੀ ਬਾਣੀ ਨਾਲ ਜੁੜ ਸਕੀਏ। ਸ਼ਹੀਦ ਸਿੰਘਾਂ ਦੇ ਨਾਮ ਤੇ ਸੰਸਥਾ ਚੱਲ ਰਹੀ ਹੈ। ਸਵੇਰ ਅੰਮ੍ਰਿਤ ਵੇਲੇ ਗਿਆਨੀ ਜੀ ਜ਼ੂਮ ਐਪ ਦੇ ਰਾਹੀਂ ਸੰਗਤਾਂ ਨੂੰ ਸਿਮਰਨ ਵੀ ਕਰਾ ਰਹੇ ਨੇ। ਸੋਸ਼ਲ ਮੀਡੀਆ ਤੇ ਇੱਕ ਐਪ ਵੀ ਗਿਆਨੀ ਜੀ ਦੀ, ਜਿਹਦੇ ਵਿੱਚ ਜਿੰਨੀ ਵੀ ਕਥਾ ਅਜੇ ਤੱਕ ਕੀਤੀ ਹੈ, ਗੁਰਮਤਿ ਜੀਵਨ ਕੋਰਸ, ਉਹ ਸਾਰਾ ਤੁਸੀਂ ਐਪ ਡਾਊਨਲੋਡ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ ਹੈ। ਸਤਿਕਾਰਯੋਗ ਬਾਬਾ ਮਹਿਤਾਬ ਸਿੰਘ ਜੀ ਨੂੰ ਬੇਨਤੀ ਹੈ, ਜਿਹੜੇ ਹੁਣ ਮੌਜੂਦਾ ਮੁੱਖ ਪ੍ਰਬੰਧਕ ਦੀ ਸੇਵਾ ਨਿਭਾ ਰਹੇ ਨੇ। ਇਹਨਾਂ ਮਹਾਂਪੁਰਖਾਂ ਦੀ ਦਿਲੀ ਇੱਛਾ ਸੀ, ਜਦੋਂ ਬਾਬਾ ਜੀ ਦੇ ਦਸਤਾਰਬੰਦੀ ਹੋਈ ਸੀ। ਗਿਆਨੀ ਜੀ ਉਸ ਵਕਤ ਵੀ ਸਟੇਜ ਉੱਪਰ ਸੁਭਾਏਮਾਨ ਸੀ ਤੇ ਜਿਹੜੀ ਸ੍ਰੀ ਸਾਹਿਬ ਉਹਨਾਂ ਨੇ ਹੱਥ ਦੇ ਵਿੱਚ ਸੇਵਾਦਾਰਾਂ ਦੇ ਕੋਲੋਂ ਸੀ, ਉਹ ਬਾਬਾ ਮਹਿਤਾਬ ਸਿੰਘ ਜੀ ਨੂੰ ਭੇਟਾ ਕੀਤੀ ਗਈ ਸੀ। ਬਾਬਾ ਮਹਿਤਾਬ ਸਿੰਘ ਜੀ ਦੀ ਦਿਲੀ ਇੱਛਾ ਸੀ ਵੀ ਸ੍ਰੀ ਸਾਹਿਬ ਦੇ ਨਾਲ ਗਿਆਨੀ ਜੀ ਦਾ ਸਨਮਾਨ ਕਰਨਾ। ਬਾਬਾ ਜੀ ਨੂੰ ਬੇਨਤੀ ਹੈ, ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਕੁਲਵੰਤ ਸਿੰਘ ਜੀ ਦਾ ਸਨਮਾਨ ਬਾਬਾ ਮਹਿਤਾਬ ਸਿੰਘ ਜੀ ਯੂਕੇ ਵਾਲੇ ਕਰਨਗੇ। ਉਹਨਾਂ ਤੋਂ ਉਪਰੰਤ ਪੰਥ ਦੀ ਮਹਾਨ ਸ਼ਖਸੀਅਤ, ਢਾਡੀ ਕਲਾ ਦੇ ਮਹਾਨ ਵਿਦਵਾਨ ਗਿਆਨੀ ਗੱਜਣ ਸਿੰਘ ਜੀ ਗੜਗੱਜ ਸਾਹਿਬ, ਉਹ ਸੰਗਤਾਂ ਦੇ ਨਾਲ 1.5 ਘੰਟੇ ਦੇ ਵਾਸਤੇ ਗੁਰਮਤਿ ਵਿਚਾਰਾਂ ਢਾਡੀ ਕਲਾ ਦੇ ਨਾਲ ਸਾਂਝ ਪਾਉਣਗੇ। ਉਹਨਾਂ ਤੋਂ ਉਪਰੰਤ ਸਾਡੇ ਪਾਸ ਸਟੇਜ ਦੇ ਉੱਪਰ ਸ਼ਹੀਦਾਂ ਸਾਹਿਬ ਗੁਰਦੁਆਰਾ ਬਾਬਾ ਦੀਪ ਸਿੰਘ ਜੀ ਦੇ ਅਸਥਾਨ ਤੋਂ ਗਿਆਨੀ ਰਣਜੀਤ ਸਿੰਘ ਜੀ ਉਚੇਚੇ ਤੌਰ ਤੇ ਪਹੁੰਚੇ ਨੇ, ਉਹਨਾਂ ਨੇ ਵੀ ਹਾਜ਼ਰੀ ਭਰਨੀ। ਸੰਗਤ ਨੂੰ ਬੇਨਤੀ ਹੈ ਕਿ ਇਸੇ ਤਰ੍ਹਾਂ ਇਕਾਗਰਤਾ ਦੇ ਨਾਲ ਬਿਰਾਜਮਾਨ ਹੋ ਕੇ ਗੁਰੂ ਕੇ ਸਵਾਰੇ ਢਾਡੀ ਸਿੰਘਾਂ ਪਾਸੋਂ 1.5 ਘੰਟੇ ਦੇ ਵਾਸਤੇ ਗੁਰਬਾਣੀ ਦਾ ਇਤਿਹਾਸ, ਗੁਰੂ ਕੇ ਜੀਵਨ ਕਾਲ ਦੇ ਵਿੱਚ ਅਨਮੋਲ ਰਤਨ ਸਰਵਣ ਕਰਨੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ, ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ ਜੀ। ਥੋੜ੍ਹੀ ਜਿਹੀ ਸਪੀਡ ਦੇ ਜੀ। ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ ਜੀ।
ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ ਜੀ, ਜੀ, ਵਾਹਿਗੁਰੂ। ਵਾਹਿਗੁਰੂ ਜੀ।
ਵਾਹਿਗੁਰੂ।
ਸਤਿਨਾਮ ਸ੍ਰੀ ਵਾਹਿਗੁਰੂ ਜੀ, ਗੁਰੂ ਗਰੀਬ ਨਵਾਜ, ਗਰੀਬ ਨਵਾਜ ਜੀਓ।
ਤੇਰੇ ਦਰਬਾਰ ਕੀ ਸਦਾਕਤ ਵੀ ਗਲੀਆਂ ਕੇ ਚੱਕਰ देखी है तेरे दरबार में, ऐ मेरे तुझे देखा नहीं देखा, मगर झोली भरी देखी है। ਕਰੋ ਕਿਰਪਾ ਸਤਿਗੁਰ ਦੀ, ਕਰੋ ਕਿਰਪਾ ਸਤਿਗੁਰ ਦੀ, ਤੇਰੇ ਦਰ ਤੇ ਸੰਗਤਾਂ ਆਈਆਂ। ਕਰੋ ਕਿਰਪਾ ਸਤਿਗੁਰ ਦੀ, ਦਾਸਾਂ ਆਣ ਹਾਜ਼ਰੀਆਂ ਲਾਈਆਂ। ਤੇਰਾ ਦਰ ਉੱਚਾ ਹੈ ਸਭ ਤੋਂ ਦੀਨ ਦੁਨੀ ਦੇ ਵਾਲੀ। ਤੇਰਾ ਦਰ ਉੱਚਾ ਹੈ ਸਭ ਤੋਂ ਦੀਨ ਦੁਨੀ ਦੇ ਵਾਲੀ। ਤੇਰਾ ਦਰ ਉੱਚਾ ਹੈ ਸਭ ਤੋਂ ਦੀਨ ਦੁਨੀ ਦੇ ਵਾਲੀ। ਤੇਰਾ ਦਰ ਉੱਚਾ ਹੈ ਸਭ ਤੋਂ ਦੀਨ ਦੁਨੀ ਦੇ ਵਾਲੀ। ਕੁੱਲ ਦੁਨੀਆ ਨਾਲੋਂ ਹੈ ਤੇਰੇ ਦਰ ਦੀ ਸ਼ਾਨ ਨਿਰਾਲੀ। ਕੁੱਲ ਦੁਨੀਆ ਨਾਲੋਂ ਹੈ ਤੇਰੇ ਦਰ ਦੀ ਸ਼ਾਨ ਨਿਰਾਲੀ। ਆਵੇ ਨਾ ਵਾਸ਼ਨਾ ਦੀ, ਆਵੇ ਨਾ ਵਾਸ਼ਨਾ ਦੀ, ਦਿਸਦੀਆਂ ਕਲੀਆਂ ਜੋ ਮੈਂ ਦਾਸਾਂ ਆਣ ਹਾਜ਼ਰੀਆਂ ਲਾਈਆਂ। ਆਸ ਪੂਰੀ ਹੁੰਦੀ ਹੈ ਪ੍ਰਾਣੀ ਜੋ
ਵੀ ਚਿੱਤ ਧਿਆਵੇ।
ਆਸ ਪੂਰੀ ਹੁੰਦੀ ਹੈ ਤਾਂ ਹੀ ਜੋ ਵੀ ਚਿੱਤ ਧਿਆਵੇ।
ਆਸ ਪੂਰੀ ਹੁੰਦੀ,
ਆਸ ਪੂਰੀ ਹੁੰਦੀ ਹੈ ਤਾਂ ਹੀ ਜੋ ਵੀ ਚਿੱਤ ਧਿਆਵੇ।
ਸੋ ਮਿਲਦਾ ਦਰ ਤੋਂ ਮਨ ਵਾਂਛਿਤ ਫਲ ਪਾਵੇ।
ਜੋ ਮੰਗੀਏ ਸੋ ਮਿਲਦਾ, ਦਰ ਤੋਂ ਮਨ ਵਾਂਛਿਤ ਫਲ ਪਾਵੇ। ਇਸੇ ਹੀ ਆਸ ਉੱਤੇ, ਇਸੇ ਹੀ ਆਸ ਉੱਤੇ ਰੱਖਾਂ ਝੋਲੀਆਂ ਆਣ ਫੈਲਾਈਆਂ। ਕਰੋ ਕਿਰਪਾ ਸਤਿਗੁਰ ਕੀ, ਤੇਰੇ ਦਰ ਤੇ ਸੰਗਤਾਂ ਆਈਆਂ। ਕਰੋ ਕਿਰਪਾ ਸਤਿਗੁਰ ਕੀ, ਆਸਾਂ ਆਣ ਹਾਜ਼ਰੀਆਂ ਲਾਈਆਂ।
ਘਟ ਘਟ ਦੀ ਜਾਣ ਲਵੇ, ਤੂੰ ਹੈ ਦਿਲ ਦੀਆਂ ਜਾਣਨ ਹਾਰਾ।
ਘਟ ਘਟ ਦੀ ਜਾਣ ਲਵੇ, ਤੂੰ ਹੈ ਦਿਲ ਦੀਆਂ ਜਾਣਨ ਹਾਰਾ।
ਲੱਖਾਂ ਬੇਘਰਿਆਂ ਨੂੰ ਤੇਰੇ ਦਰ ਤੋਂ ਮਿਲੇ ਸਹਾਰਾ।
ਲੱਖਾਂ ਬੇਘਰਿਆਂ ਨੂੰ।